ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ YouTube ਦੇਖਦੇ ਹੋ, ਅੱਜ ਕੱਲ੍ਹ YouTube ਦਾ ਜ਼ਮਾਨਾ, ਆਪਾਂ ਸਾਰੇ YouTube ਤੇ ਦੇਖਦੇ ਹਾਂ। ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਵਧੀਆ ਚੀਜ਼ਾਂ, ਚੰਗੀਆਂ ਮਾੜੀਆਂ ਸਾਰੀਆਂ ਉੱਥੇ ਹੱਥ ਲੱਗ ਜਾਂਦੀਆਂ ਨੇ ਬੰਦੇ ਦੇ। ਚਲੋ, ਟੈਕਨੋਲੋਜੀ ਦਾ ਜ਼ਮਾਨਾ ਹੈ ਔਰ ਕੋਈ ਮਾੜੀ ਚੀਜ਼ ਨਹੀਂ ਹੈਗੀ, ਵਧੀਆ ਹੈ। ਬਹੁਤ ਸੁੱਖ ਹੈ ਆਪਾਂ ਨੂੰ, ਸਤਿਗੁਰ ਸੱਚੇ ਪਾਤਸ਼ਾਹ ਨੇ ਬਣਾਇਆ। ਇਸ 21ਵੀਂ ਸਦੀ ਦੇ ਵਿੱਚ ਜੋ ਦਿਮਾਗ ਹੈ ਬੰਦੇ ਦਾ, ਬਹੁਤ ਅੱਗੇ ਚਲਾ ਜਾ ਚੁੱਕਾ ਹੈ। ਸੋ ਜਿਹੜੀ ਚੀਜ਼ ਬਾਰੇ ਕਲਪਨਾ ਵੀ ਨਹੀਂ ਕੀਤੀ ਹੋਣੀ, ਸੋਚਿਆ ਵੀ ਨਹੀਂ ਹੋਣਾ, ਉਹ ਤਿਆਰ ਕਰੀ ਜਾਂਦਾ ਬੰਦਾ। ਇਹ ਸਾਰੀ ਵਾਹਿਗੁਰੂ ਦੀ ਪਾਈ ਹੋਈ ਹੈ ਜਿਹਦੀ ਵਜ੍ਹਾ ਨਾਲ ਬੰਦਾ ਇੱਥੋਂ ਤੱਕ ਪਹੁੰਚਿਆ। ਤੇ ਜਿੰਨੀ ਜਿੰਨੀ ਸਤਿਗੁਰ ਕਹਿੰਦੇ ਨੇ ਕਿ ਸਾਇੰਸ ਵੱਧਦੀ ਹੈ, ਜਿੰਨੀ ਸਾਇੰਸ ਵਧੂਗੀ ਓਨੀ ਤਰੱਕੀ ਤਾਂ ਬੰਦੇ ਦੀ ਹੋਊਗੀ, ਪਰ ਬੰਦੇ ਦੀ ਓਨੀ ਹੀ ਉਮਰ ਘਟੂਗੀ, ਓਨਾ ਹੀ ਬੰਦਾ ਰੱਬ ਨਾਲੋਂ ਟੁੱਟੂਗਾ। ਸਤਿਗੁਰ ਕਹਿੰਦੇ ਨੇ ਕਿ ਜਿੰਨੀ ਸਾਇੰਸ ਵਧੂਗੀ ਆਉਣ ਵਾਲੇ ਸਮੇਂ ਦੇ ਵਿੱਚ, ਓਨਾ ਹੀ ਬੰਦਾ ਰੱਬ ਨਾਲੋਂ ਟੁੱਟੂਗਾ। ਸੋ ਸਮਾਂ ਆ ਚੁੱਕਾ, ਮੈਂ ਗੱਲ ਕਰਨ ਜਾ ਰਿਹਾ ਬਾਪੂ ਬਲਕੌਰ ਸਿੰਘ ਦੀ। ਬਾਪੂ ਬਲਕੌਰ ਜਿਹਦੀ ਉਮਰ ਦੇਖਣ ਨੂੰ ਘੱਟੋ ਘੱਟ 70-75 ਦੇ ਆਸ-ਪਾਸ ਹੋ ਸਕਦਾ, 80 ਦਾ ਵੀ ਹੋ ਸਕਦਾ ਹੈ। ਸਰੀਰ ਹੈ ਔਰ ਕਾਇਆ ਬਹੁਤ ਫਿੱਟ ਹੈ, ਬਿਮਾਰੀਆਂ ਤੋਂ ਰਹਿਤ ਹੈ ਔਰ ਬਾਪੂ ਜੀ ਨੂੰ ਕਾਫੀ ਨੌਲੇਜ ਹੈ, ਬਹੁਤ ਵਿਦਵਾਨ, ਬਹੁਤ ਪੜ੍ਹੇ ਲਿਖੇ ਔਰ ਬਹੁਤ ਗਿਆਨ ਪ੍ਰਾਪਤ ਕਰਿਆ ਉਹਨਾਂ ਨੇ ਕਿਤਾਬਾਂ ਪੜ੍ਹਨ ਦਾ। ਸੋ ਅਸੀਂ ਛੋਟੇ ਛੋਟੇ ਹੁੰਦੇ ਸੀ ਤੇ ਜ਼ਿਆਦਾ ਪੜ੍ਹਨਾ, ਜੇ ਕਈ ਵਾਰੀ ਪੜ੍ਹਨਾ ਤੇ ਸਾਡੇ ਮਾਤਾ ਪਿਤਾ ਨੇ ਕਹਿਣਾ, ਪੁੱਤ ਸੋ ਜਾਓ, ਜ਼ਿਆਦਾ ਨਹੀਂ ਪੜ੍ਹੀਦਾ ਹੁੰਦਾ, ਜ਼ਿਆਦਾ ਪੜ੍ਹਿਆ ਦਿਮਾਗ ਹਿੱਲ ਜਾਂਦਾ। ਤੇ ਅਸੀਂ ਕਹਿਣਾ ਵੀ ਅੱਛਾ, ਸੱਚੀ ਗੱਲ ਹੋ ਗਈ, ਉਹ ਪਤਾ ਹੋਣ ਲੱਗਦਾ ਕਿ ਵਾਕਈ। ਫਿਰ ਅਸੀਂ ਵੱਡੇ ਹੋਏ ਤਾਂ ਲੋਕਾਂ ਨੇ ਇੰਨਾ ਪੜ੍ਹ ਪੜ੍ਹ ਕੇ ਇੰਨੀਆਂ ਇੰਨੀਆਂ ਤਰੱਕੀਆਂ, ਇੰਨੀਆਂ ਇੰਨੀਆਂ ਵਧੀਆ ਪੋਸਟਾਂ 'ਤੇ ਗਏ, ਤਾਂ ਫਿਰ ਇਹ ਲੱਗਦਾ ਸੀਗਾ ਵੀ ਸਾਡੇ ਮਾਂ ਪਿਓ ਚੱਲ ਉੱਦਾਂ ਹੀ ਬੱਚਿਆਂ ਨੂੰ ਟਿਕ ਟਿਕ ਕੇ ਸੌਣ ਵਾਸਤੇ ਕਹਿ ਦਿੰਦੇ ਹੋਣਗੇ ਵੀ ਚੱਲ ਬਹੁਤ ਪੜ੍ਹ ਲਿਆ, ਕੀ ਐਵੇਂ ਦਿਮਾਗ 'ਤੇ ਲੋਡ ਪਾਇਆ, ਪਰ ਗੱਲ ਸੱਚੀ ਹੈ ਉਹ। ਵੀਰ ਮੇਰਿਓ, ਜ਼ਿਆਦਾ ਪੜ੍ਹਾਈ ਦੇ ਨਾਲ ਜਦੋਂ ਆਪਾਂ ਜ਼ਿਆਦਾ ਪੜ੍ਹਦੇ ਰਹਿੰਦੇ ਹਾਂ, ਪੜ੍ਹਦੇ ਰਹਿੰਦੇ ਹਾਂ, ਦਿਮਾਗ ਇੱਕ ਜਗ੍ਹਾ ਲੱਗਿਆ ਰਹਿੰਦਾ, ਤਾਂ ਦਿਮਾਗ ਦੀ ਜਿਹੜੀ ਡਿਵਾਈਸ ਉਹ ਹੈਂਗ ਹੋ ਜਾਂਦੀ ਹੈ, ਤਾਂ ਦਿਮਾਗ ਪਾਗਲ ਹੁੰਦਾ। ਸੋ ਬਾਪੂ ਬਲਕੌਰ ਦਾ ਵੀ ਹੋ ਚੁੱਕਾ ਹੈ। ਬਾਪੂ ਕਹਿੰਦਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਪੂਰਾ ਪੜ੍ਹਿਆ। ਬਾਪੂ ਕਹਿੰਦਾ ਕਿ ਮੈਂ ਗੀਤਾ ਵੀ ਪੜ੍ਹੀ ਹੈ, ਰਮਾਇਣ ਵੀ ਪੜ੍ਹੀ ਹੈ, ਬਾਈਬਲ ਵੀ ਪੜ੍ਹੀ ਹੈ ਤੇ ਆਪਣੀ ਕੁਰਾਨ ਸ਼ਰੀਫ ਬਾਰੇ ਵੀ ਬਹੁਤ ਕੁਛ ਜਾਣਦਾ ਹੈ। ਬਾਪੂ ਨੇ ਸਾਰੇ ਧਰਮਾਂ ਦੇ, ਕਹਿੰਦਾ ਮੈਂ ਚਾਰੇ ਵੇਦ ਤੱਕ, ਇੱਥੋਂ ਤੱਕ ਕਹਿ ਤਾ ਕਿ ਉਹ ਵੀ ਪੜ੍ਹਿਆ ਹੈ। ਤੇ ਚਲੋ ਠੀਕ ਹੈ, ਪੜ੍ਹਿਆ ਤਾਂ ਵਧੀਆ ਗੱਲ ਹੈ। ਨਿਰਾ ਗੱਲ ਪੜ੍ਹਨ ਨਾਲ ਨਹੀਂ, ਗੱਲ ਹੁੰਦੀ ਹੈ ਵਿਚਾਰਨ ਨਾਲ। ਜਿਵੇਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਜੇ ਗੁਰਬਾਣੀ ਪੜ੍ਹ ਕੇ ਆਪਾਂ ਗੁਰਬਾਣੀ ਦਾ ਅਸਰ ਨਹੀਂ ਕਰਿਆ, ਉਹ ਸਮੁੰਦਰ ਨੂੰ ਆਪਣੇ ਮਨ ਵਿੱਚ ਨਹੀਂ ਵਸਾਇਆ, ਜੇ ਇੱਕ ਕੰਨੋਂ ਸੁਣ ਕੇ ਦੂਜੇ ਕੰਨੀ ਕੱਢਤਾ ਤਾਂ ਉਹਦਾ ਪੜ੍ਹਿਆ ਅਤੇ ਸੁਣਿਆ ਦੋਨੋਂ ਬੇਕਾਰ ਹੁੰਦੇ ਨੇ। ਇਸੇ ਤਰ੍ਹਾਂ ਹੀ ਜਦੋਂ ਆਪਾਂ ਗੁਰਦੁਆਰੇ 'ਚ ਜਾਂਦੇ ਹਾਂ ਜਾਂ ਦੀਵਾਨ ਘਰ ਵਿੱਚ ਜਾਂਦੇ ਹਾਂ ਜਾਂ ਸਤਸੰਗ ਵਿੱਚ ਜਾਂਦੇ ਹਾਂ, ਜਦੋਂ ਆਪਾਂ ਉੱਥੇ ਸਤਿਗੁਰ ਦੇ ਨਾਲ ਲੀਨ ਹੋ ਕੇ ਸਾਹਮਣੇ ਵਾਲੇ ਪ੍ਰਚਾਰਕ ਨੂੰ ਸੁਣਦੇ ਹਾਂ, ਤਾਂ ਜਿਹੜੀ ਜੋ ਵੀ ਗੁਰਬਾਣੀ ਸੁਣਦੇ ਹਾਂ ਉਹਦੇ ਵਿੱਚ ਲੀਨ ਹੋ ਕੇ ਆਪਾਂ ਪਰਮਾਤਮਾ ਦੇ ਵਿੱਚ ਸਮਾ ਜਾਂਦੇ ਹਾਂ। ਸੋ ਫਿਰ ਆਪਾਂ ਉਹਦਾ ਅਸਰ ਜਿਹੜਾ ਹੈ ਉਹ ਆਪਣੇ ਮਨ ਦੇ ਵਿੱਚ ਅਗਰ ਸੰਭਾਲ ਕੇ ਰੱਖ ਲਿਆ ਤਾਂ ਆਪਾਂ ਖੁਦ ਹੀ ਰੱਬ ਬਣ ਗਏ, ਤਾਂ ਆਪਾਂ ਨੂੰ ਬਹੁਤ ਗਿਆਨ ਹੋ ਜਾਂਦਾ ਹੈ। ਜੇ ਇੱਕ ਕੰਨੀ ਪਾ ਕੇ ਇੱਕ ਕੰਨੀ ਕੱਢੀ ਜਾਣਾ, ਚੋਰੀ ਸਾਡੇ ਲਈ ਚੰਗੀ ਨਹੀਂ, ਠੱਗੀ ਸਾਡੇ ਲਈ ਚੰਗੀ ਨਹੀਂ, ਬਦਮਾਸ਼ੀ ਸਾਡੇ ਲਈ ਚੰਗੀ ਨਹੀਂ, ਕਿਰਤ ਕਰਨੀ ਚਾਹੀਦੀ ਹੈ, ਨੇਕ ਕੰਮ ਕਰਨੇ ਚਾਹੀਦੇ ਨੇ, ਪਾਪ ਨਹੀਂ ਕਰਨਾ ਚਾਹੀਦਾ। ਇਹ ਸੁਣਨ ਤੋਂ ਬਾਅਦ ਵੀ ਜਦੋਂ ਆਪਾਂ ਘੜੀ ਦੋ ਘੜੀ ਆਪਾਂ ਸਿਮਰਨ ਕਰਿਆ, ਉਸ ਤੋਂ ਬਾਅਦ ਭੁੱਲ ਗਏ ਔਰ ਫਿਰ ਉਹੀ ਕੰਮ ਕਰਨ ਲੱਗ ਗਏ, ਤਾਂ ਸਮਝ ਲਓ ਇੱਕ ਕੰਨ ਸੁਣੀ ਇੱਕ ਕੰਨ ਕੱਢੀ, ਉਹ ਗੱਲ ਹੋ ਗਈ। ਸੋ ਇਸ ਬਜ਼ੁਰਗ ਦਾ ਵੀ ਦਿਮਾਗ ਗਿਆ ਉਹ ਹਿੱਲ ਪੂਰੀ ਤਰ੍ਹਾਂ ਸੇ, ਥੋੜ੍ਹਾ ਬੋੜਾ ਨਹੀਂ। ਇਹਦੀਆਂ ਗੱਲਾਂ ਸੁਣਨ ਤੋਂ ਬਾਅਦ ਤਾਂ ਇੰਝ ਲੱਗਦਾ ਕੁਛ ਗੱਲਾਂ ਸਹੀ ਵੀ ਕਰਦਾ, ਹਾਂ ਜਿਹੜੀਆਂ ਗੱਲਾਂ ਸਾਇੰਸ ਦੀਆਂ ਕਰਦਾ ਉਹ ਸਹੀ ਕਰਦਾ, ਅਤੇ ਜਿਹੜਾ ਇਹ ਗੁਰਬਾਣੀ ਨੂੰ ਕਹਿੰਦਾ ਹੈ ਕਿ ਇੱਦਾਂ ਉਹਦੇ ਅਰਥ ਉਲਟੇ ਕਰ ਦਿੰਦਾ ਵੀ ਇਹਦਾ ਅਰਥ ਇਹ ਹੈ, ਤਾਂ ਇਹ ਐਡਾ ਵੱਡਾ ਵੱਡਾ ਵਿਆਖਿਆਵਾਨ ਜਾਂ ਐਡਾ ਪ੍ਰਚਾਰਕ ਵੀ ਨਹੀਂ ਹੈਗਾ। ਜਿੱਥੇ ਗੱਲ ਚੱਲੀ ਕਿ ਪੰਜਾ ਸਾਹਿਬ ਨਾਲ ਪੰਜਾ ਗੁਰੂ ਸਾਹਿਬ ਨੇ ਐਡਾ ਵੱਡਾ ਆਉਂਦਾ ਪੱਥਰ ਰੋਕਤਾ, ਉਹ ਪੰਜਾ ਛਪਿਆ ਹੋਇਆ ਅੱਜ ਵੀ ਹੈਗਾ। ਤਾਂ ਇਹ ਕਹਿੰਦਾ ਕਿ ਇੱਦਾਂ ਹੋ ਨਹੀਂ ਸਕਦਾ। ਇਹ ਗੱਲ ਕਰਦਾ ਸਾਇੰਸ ਦੇ ਆਧਾਰ 'ਤੇ, ਸਾਇੰਸ ਨਾਲ ਇੱਦਾਂ ਨਹੀਂ ਹੋ ਸਕਦਾ। ਪਰ ਉਹ ਸਤਿਗੁਰ ਹੈ ਜਿਹੜਾ 84 ਲੱਖ ਜੂਨ ਐਵੇਂ ਨਹੀਂ ਹੋ ਜਾਂਦੀ, ਉਹਨੇ ਪੱਥਰਾਂ ਵਿੱਚ ਵੀ ਕੀੜੇ ਪਾਲੇ ਹੋਏ ਨੇ। ਇਹਨੂੰ ਬੰਦਾ ਪੁੱਛੇ ਵੀ ਤੇਰੀ ਸਾਇੰਸ ਨੇ ਦੱਸਿਆ ਕਦੇ ਵੀ ਪੱਥਰਾਂ ਵਿੱਚ ਕੀੜੇ ਹੈਗੇ ਨੇ? ਜੇ ਹੈਗੇ ਨੇ ਦੱਸਿਆ ਤਾਂ ਉਹਨਾਂ ਦਾ ਭੋਜਨ ਕਿਵੇਂ ਚੱਲਦਾ, ਉਹਨਾਂ ਨੂੰ ਹਵਾ ਕਿੱਥੋਂ ਮਿਲਦੀ ਹੈ, ਉਹਨਾਂ ਨੂੰ ਆਕਸੀਜਨ? ਜਿਹੜਾ ਇਹ ਕਹਿੰਦਾ ਕਿ ਜਲ ਵਿੱਚ ਸਤਿਗੁਰ ਟੁੱਬੀ ਲਾ ਕੇ ਤਾਂ ਫਿਰ ਬਚ ਕਿਵੇਂ ਗਏ ਗੁਰੂ ਨਾਨਕ ਪਾਤਸ਼ਾਹ, ਔਰ ਪਾਣੀ ਦੇ ਵਿੱਚ ਆਕਸੀਜਨ ਨਹੀਂ ਮਿਲਦੀ, ਬਚ ਨਹੀਂ ਸਕਦਾ ਬੰਦਾ। ਉਹ ਮੂਰਖਾ, ਤੂੰ ਇੰਨਾ ਵਿਦਵਾਨ ਹੋ ਕੇ ਮੂਰਖ ਕਹਾ ਰਿਹਾ ਮੇਰੇ ਵਰਗੇ ਮਾਮੂਲੀ ਜੇ ਕਿੰਚਰ ਮਾਤਰ ਬੰਦੇ ਤੋਂ ਵੀ। ਜਿਹੜਾ ਗੁਰੂ ਹੈ ਜਿਹਦੀ ਵਜ੍ਹਾ ਨਾਲ ਹਵਾ ਚੱਲ, ਪੌਣ ਪਾਣੀ ਜਿੰਨਾ ਸਾਰਾ ਕੁਛ ਧਰਤੀ ਆਕਾਸ਼ ਪਤਾਲ ਜਿਹਦੇ ਹੁਕਮ ਦੇ ਵਿੱਚ ਬੱਧਿਆ ਹੋਇਆ, ਸਾਰੀਆਂ ਆਕਸੀਜਨਾਂ, ਸਾਰੀਆਂ ਪੌਣਾਂ, ਚੰਨ ਧਰਤੀ ਤਾਰੇ ਜਿਹੜੇ ਨੇ ਸਤਿਗੁਰ ਨੇ ਜਦੋਂ ਆਪਣੇ ਪ੍ਰਗਟ ਕੀਤੇ ਹੋਏ ਨੇ, ਤਾਂ ਇਹ ਸਾਰਾ ਕੁਛ ਉਹਦੇ ਵਿੱਚ ਸਮਾਇਆ ਹੋਇਆ ਹੈ। ਤਾਂ ਜਿਹੜੀਆਂ ਆਕਸੀਜਨਾਂ ਨੇ ਉਹ ਸਤਿਗੁਰ ਨੂੰ ਨਹੀਂ ਮਿਲਣਗੀਆਂ? ਸਤਿਗੁਰ ਤਾਂ ਦੇ ਤਾਂ ਨਾਲ ਚੱਲਦੀਆਂ ਨੇ ਸਾਰੀਆਂ ਚੀਜ਼ਾਂ।
ਓਏ ਜੇ ਜਲ ਵਿੱਚ ਇੱਕ ਮੱਛੀ ਜਿੰਦੀ ਰਹਿ ਸਕਦੀ ਹੈ, ਉਹਨੂੰ ਵੀ ਆਕਸੀਜਨ ਮਿਲਦੀ ਹੈ, ਤਾਂ ਫਿਰ ਬੰਦਾ ਛੱਡ, ਉਹ ਬੰਦੇ ਨੂੰ ਨਾ ਮਿਲੇ ਮਰ ਜੂਗਾ ਬੰਦਾ। ਮੱਛੀ ਦਾ ਹਿਸਾਬ ਹੋਰ ਹੈ, ਉਹ ਗਲਫੜਿਆਂ ਦੇ ਵਿੱਚ ਆਕਸੀਜਨ ਪੈਦਾ ਕਰਦੀ ਹੈ, ਪਰ ਜਿਹੜਾ ਖੁਦ ਗੁਰੂ ਹੈ, ਸ੍ਰਿਸ਼ਟੀ ਦਾ ਮਾਲਕ ਹੈ, ਉਹਨਾਂ ਨੇ ਗੁਰਬਾਣੀ 'ਚ ਲਿਖਿਆ, ਲੱਖ ਅਗਾਸਾ ਅਗਾਸ, ਲੱਖ ਪਤਾਲਾ ਪਤਾਲ। ਉਹ ਬਾਪੂ ਬਲਕੌਰ ਸਿੰਘ, ਤੂੰ ਇਹ ਦੱਸ, ਤੈਨੂੰ ਤਿੰਨ ਕੁ ਪਤਾ ਦਾ ਪਤਾ ਹੈ, ਧਰਤੀ ਆਕਾਸ਼ ਪਤਾਲ, ਸਾਨੂੰ ਵੀ ਇਹਨਾਂ ਤਿੰਨਾਂ ਦਾ ਹੀ ਪਤਾ ਹੈ। ਆ ਬਾਕੀ ਬ੍ਰਹਿਮੰਡ ਮੰਨੇ ਜਾਂਦੇ ਨੇ, ਚੰਨ ਤਾਰੇ ਜਿੰਨੇ ਨੇ ਹਨਾ, ਛੋਟੀਆਂ ਛੋਟੀਆਂ ਧਰਤੀਆਂ ਮੰਨੇ ਜਾਂਦੇ ਨੇ, ਪਿਰਾਮਿਡ ਨੇ ਇਹ। ਤੇ ਉਹਨਾਂ ਨੇ ਤਾਂ ਬਹੁਤ ਸਮਾਂ ਪਹਿਲਾਂ, ਹਜ਼ਾਰਾਂ ਸਾਲ ਪਹਿਲਾਂ ਹੀ ਕਹਿ ਤਾ ਸੀ, ਲੱਖਾਂ ਆਗਾਸ ਨੇ, ਲੱਖਾਂ ਪਤਾਲ ਨੇ, ਤੇਰੀ ਸਾਇੰਸ ਨੂੰ ਅੱਜ ਤੱਕ ਨਹੀਂ ਪਤਾ ਲੱਗਿਆ। ਤੇ ਜਦੋਂ ਸਤਿਗੁਰ ਨੇ ਟੁੱਬੀ ਮਾਰੀ ਸੀ, ਕਿੰਨੇ ਪਤਾਲ ਥੱਲੇ ਚਲੇ ਗਏ ਸੀ ਹਨਾ। ਬਾਲਾ ਜੀ ਜਾਂ ਮਰਦਾਨਾ ਜੀ ਨੇ ਫਿਰ ਹੱਥ ਪੈਰੀ ਪੈ ਗਏ, ਸੱਚੇ ਪਾਤਸ਼ਾਹ ਬਹੁਤ ਡੂੰਘੇ ਆ ਗਏ, ਡਰਨ ਲੱਗ ਗਿਆ ਕਿਤੇ ਥੱਲੇ ਨਾ ਰਹਿ ਜਾਈਏ। ਤਾਂ ਫਿਰ ਸਤਿਗੁਰਾਂ ਨੇ ਉਹਨਾਂ ਨੂੰ ਕਿਹਾ ਵੀ ਟੈਨਸ਼ਨ ਨਾ ਲੈ, ਉੱਤੇ ਆ ਗਏ। ਤਾਂ ਗੁਰੂ ਦੀ ਰੀਸ ਆਪਾਂ ਨਹੀਂ ਕਰ ਸਕਦੇ। ਤਾਂ ਇਹ ਬੁੱਢਾ ਗਿਆ ਹਿੱਲ, ਔਰ ਇਹਦੀਆਂ ਜ਼ਿਆਦਾ ਵੀਡੀਓ ਨਾ ਦੇਖਿਆ ਕਰੋ। ਦੇਖੋ, ਇੱਕ ਹੁੰਦਾ ਆਸਤਿਕ, ਇੱਕ ਹੁੰਦਾ ਨਾਸਤਿਕ। ਆਸਤਿਕ ਦੀ ਜੇ ਜ਼ਿਆਦਾ ਸੁਣੋਗੇ ਤਾਂ ਤੁਹਾਡੇ ਮਨ ਵਿੱਚ ਉਹੋ ਜਿਹੀ ਆਸਥਾ ਵਧੂਗੀ, ਗੁਰੂ ਦੇ ਪ੍ਰਤੀ ਪ੍ਰੇਮ ਵਧੂਗਾ, ਪਿਆਰ ਵਧੂਗਾ, ਸਮਰੱਥਾ ਵਧੂਗੀ। ਨਾਸਤਿਕ ਜਿਹੜੇ ਨੇ, ਜਿਹੜੇ ਚੀਜ਼ ਨੂੰ ਕਿਸੇ ਨੂੰ ਮੰਨਦੇ ਨਹੀਂ, ਤੁਸੀਂ ਖੁਦ ਨਾਸਤਿਕ ਹੋ ਜਾਓਗੇ। ਸੋ ਇਹੋ ਜਿਹੇ ਪਗਲੇ ਲੋਕ, ਇਹੋ ਜਿਹੇ ਘਟੀਆ ਬੁੱਧੀ ਦੇ, ਘਟੀਆ ਮਾਨਸਿਕਤਾ ਵਾਲੇ ਲੋਕ ਜਿਹੜੇ ਨੇ, ਸ਼ੁਰੂ ਤੋਂ ਹੀ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਨਾਲ ਨਾਲ ਹੀ ਆਏ ਨੇ, ਨਾਲ ਨਾਲ ਹੀ ਜਾਣੇ ਨੇ। ਸੋ ਆਹ ਜਿਹੜੀ ਮੀਡੀਆ, ਕਤੀੜ ਮੀਡੀਆ ਖਾਮ ਖਾਈ ਉੱਦਾਂ ਹੀ ਭਾਲਦੀ ਫਿਰਦੀ, ਇਹਨਾਂ ਨੂੰ ਖਬਰ ਤਾਂ ਕੋਈ ਲੱਭਦੀ ਨਹੀਂ ਹੈਗੀ ਚੱਜ ਦੀ। ਮਾੜਾ ਜਿਹਾ ਦੇਖ ਲਿਆ ਕਿ ਆਹ ਬੰਦਾ ਵਾਇਰਲ ਹੋ ਰਿਹਾ ਤਾਂ ਵਿਊਆਂ ਦੇ ਚੱਕਰ 'ਚ ਉਹਦੇ ਕੋਲ ਆਪਣਾ ਟੁੱਟਾ ਜਿਹਾ ਕੈਮਰਾ ਲੈ ਕੇ ਪਹੁੰਚ ਜਾਂਦੇ ਨੇ ਵੀ ਅਸੀਂ ਇੰਟਰਵਿਊ ਕਰ ਲਈਏ, ਅਸੀਂ ਇੰਟਰਵਿਊ ਕਰ ਲਈਏ। ਇਹੋ ਜਿਹੇ ਇੰਟਰਵਿਊਆਂ ਤੋਂ ਮੇਰੇ ਵੀਰੋ ਭਰਾਵੋ ਇਹਨਾਂ ਦੀਆਂ ਨਾ ਵੇਖਿਆ ਕਰੋ। ਔਰ ਆਹ ਚੈਨਲਾਂ ਵਾਲਿਓ ਭਰਾਵੋ, ਤੁਹਾਡੇ ਪੈਰੀ ਪੈ ਜਾਈਏ, ਨਾ ਇਹਨਾਂ ਬੰਦਿਆਂ ਨੂੰ ਪ੍ਰਮੋਟ ਕਰੋ ਜਿਨ੍ਹਾਂ ਨੂੰ ਤੁਸੀਂ ਨਿਚੋੜ ਕੱਢ ਕੱਢ ਪੁੱਛ ਰਹੇ ਹੋ ਕਿ ਵਾਕਈ ਇੱਦਾਂ ਹੀ ਹੁੰਦਾ, ਵਾਕਈ ਰੱਬ ਨਹੀਂ ਹੁੰਦਾ। ਉਹ ਡੰਗਰੋ, ਜੇ ਰੱਬ ਨਾ ਹੋਵੇ ਤਾਂ ਤੁਸੀਂ ਕਿੱਥੋਂ ਜੰਮ ਗਏ, ਕਿੱਥੋਂ ਪਲ ਗਏ, ਤੁਹਾਡੀ ਹਿੰਮਤ ਕੀ ਹੈ ਤੁਸੀਂ ਦੂਜਾ ਸਾਹ ਲੈ ਜਾਓ। ਮੂੰਹ ਦੇ ਵਿੱਚ ਬੰਦਾ ਇੱਕ ਬੁਰਕੀ ਪਾਉਂਦਾ, ਉਹਦੇ ਹੁਕਮ ਤੋਂ ਬਿਨਾਂ ਨਹੀਂ ਪੈਂਦੀ, ਅੰਦਰ ਨਹੀਂ ਜਾਂਦੀ, ਹਜਮ ਨਹੀਂ ਹੁੰਦੀ। ਤੁਸੀਂ ਉਹਨਾਂ ਕੋਲੋਂ ਨਿਚੋੜ ਕੱਢਣ ਜਾਂਦੇ ਹੋ, ਤੁਹਾਨੂੰ ਅੰਨ੍ਹਿਓ ਅਕਲ ਦਿਓ, ਤੁਹਾਨੂੰ ਇਹ ਨਹੀਂ ਪਤਾ ਲੱਗਦਾ ਜੋ ਗੁਰਬਾਣੀ 'ਚ ਹੈ ਉਹ ਸੱਚ ਹੈ। ਵੀ ਇਹੋ ਜਿਹੀਆਂ ਮਾੜੀਆਂ ਗੱਲਾਂ ਕਰਨ ਵਾਲਿਆਂ ਕੋਲ ਨਾ ਜਾਈਏ। ਤੁਸੀਂ ਉਹਨਾਂ ਨੂੰ ਬਹੁਤ ਪ੍ਰਚਾਰਿਤ ਕਰਦੇ ਹੋ। ਕੀ ਕੱਢਣਾ ਤੁਸੀਂ ਚਾਹੁੰਦੇ ਕੀ ਹੋ? ਤੁਸੀਂ ਜੇ ਮਤਲਬ ਵਿਕੇ ਹੋਏ ਹੋ ਜਾਂ ਖਰੀਦੇ ਹੋਏ ਹੋ ਉਹਨਾਂ ਦੇ, ਜਾਂ ਫਿਰ ਗੁਰੂ ਨਾਲੋਂ ਤਾਂ ਤੋੜਦੇ ਨੇ ਤਾਂ ਫਿਰ ਟੁੱਟ ਜਾਣਾ ਚਾਹੁੰਦੇ ਹੋ, ਕੀ ਗੱਲ? ਗੁਰੂ ਕੇਤੇ ਚਾਨਣ ਹੁੰਦਿਆਂ ਗੁਰਬਿਨ ਘੋਰ ਹਨੇਰ। ਗੁਰਬਾਣੀ ਦੇ ਵਿੱਚ ਲਿਖਿਆ ਹੈ ਵੀ ਚੰਨ ਭਾਵੇਂ ਜਿੰਨੇ ਮਰਜ਼ੀ ਹੋਣ, ਗੁਰੂ ਬਿਨਾਂ ਘੋਰ ਹਨੇਰਾ ਹੁੰਦਾ ਹੈ। ਤਾਂ ਉਹ ਗੁਰੂ ਸ਼ਬਦ ਕਿੱਥੋਂ ਮਿਲਦਾ? ਉਹ ਵੀ ਤਾਂ ਆਪਾਂ ਨੂੰ ਗੁਰਬਾਣੀ ਚੋਂ ਹੀ ਮਿਲਦਾ। ਸੋ ਇਹਨਾਂ ਪਾਗਲਾਂ ਦੀਆਂ ਨਾ ਗੱਲਾਂ ਸੁਣਿਆ ਕਰੋ, ਇਹਨਾਂ ਨੂੰ ਪ੍ਰਮੋਟ ਨਾ ਕਰਿਆ ਕਰੋ। ਹਾਂ, ਇਹ ਦੀਨ ਦੁਨੀਆ ਦੀਆਂ ਗੱਲਾਂ, ਆਮ ਗੱਲਾਂ ਜਿਹੜੀਆਂ ਨੇ ਉਹ ਬਾਪੂ ਸਹੀ ਕਰਦਾ, ਉਹਨੂੰ ਨੌਲੇਜ ਹੈਗੀ ਹੈ ਜ਼ਰੂਰ, ਪਰ ਗੁਰਬਾਣੀ ਵਾਲੇ ਪਾਸੇ, ਧਰਮ ਵਾਲੇ ਪਾਸੇ ਤੇ ਇਹੋ ਜਿਹੇ ਪਾਸੇ ਨਾ ਤੋਰਿਆ ਕਰੋ। ਨਾ ਉਹਨੂੰ ਗੀਤਾ ਦਾ ਗਿਆਨ ਹੈ, ਨਾ ਉਹਨੂੰ ਰਮਾਇਣ ਦਾ ਗਿਆਨ ਹੈ, ਨਾ ਗੁਰੂ ਗ੍ਰੰਥ ਸਾਹਿਬ ਦਾ, ਨਾ ਬਾਈਬਲ ਦਾ, ਨਾ ਕੁਰਾਨ ਦਾ। ਉਹਨੂੰ ਕਿਸੇ ਚੀਜ਼ ਦਾ ਗਿਆਨ, ਉਹਨੇ ਗਿਆਨ ਮਨ ਵਿੱਚ ਵਸਾਇਆ ਹੀ ਨਹੀਂ। ਉਹਨੂੰ ਕਿਤਾਬੀ ਗਿਆਨ ਜ਼ਰੂਰ ਹੈਗਾ, ਜੇ ਤੁਸੀਂ ਉਹ ਸੁਣਨਾ ਚਾਹਿਆ ਕਰੋ ਤਾਂ ਸੁਣ ਲਿਆ ਕਰੋ। ਔਰ ਫਿਰ ਜਿਹੜੀ ਚੀਜ਼ ਹੈ ਇਹਨੂੰ ਪ੍ਰਮੋਟ ਕਰਨ 'ਤੇ ਆ ਜਾਂਦੀ ਹੈ ਵੀ ਤੁਸੀਂ ਉਹਨੂੰ ਪ੍ਰਮੋਟ ਕਰਦੇ ਹੋ, ਇਹੋ ਜਿਹੇ ਬੰਦੇ ਨੂੰ ਵਾਰ-ਵਾਰ ਨਿਚੋੜ ਕੱਢਦੇ ਹੋ। ਸੋ ਸ਼ਰਮ ਕਰੋ, ਬਚੋ, ਗੁਰੂ ਤੋਂ ਬਚੋ। ਕਲਯੁੱਗ ਦਾ ਪਹਿਰਾ ਹੈ, ਭਿਅੰਕਰ ਸਮਾਂ ਬੀਤ ਰਿਹਾ ਹੈ, ਦੁਨੀਆ ਮਰੀ ਜਾ ਰਹੀ ਹੈ, ਯੂਕਰੇਨ ਵਿੱਚ, ਰਸ਼ੀਆ ਦੇ ਵਿੱਚ, ਇੱਧਰ ਆ ਫਿਲਸਤੀਨ ਦੇ ਵਿੱਚ ਮਰੀ ਜਾ ਰਹੀ ਹੈ, ਇਜ਼ਰਾਈਲ ਦੀ ਜੰਗ ਛਿੜੀ ਹੋਈ ਹੈ, ਜੰਗਾਂ ਛਿੜਨ ਵਾਲੀਆਂ ਨੇ। ਆਪਣਾ ਕੀਮਤੀ ਸਮਾਂ ਆਪਾਂ ਵਿਅਰਥ ਕਰੀ ਜਾ ਰਹੇ ਹਾਂ। ਗੁਰੂ ਪਾਤਸ਼ਾਹ ਨੇ ਕਿਹਾ ਸੀ 12-12 ਕੋਹ 'ਤੇ ਦੀਵਾ ਜਲੂਗਾ। ਇਹ ਸੱਚੀ ਗੱਲ ਹੈ, ਉਹ ਜੰਗ ਵੱਧਦੀ ਵੱਧਦੀ ਵਧਣੀ ਹੈ, ਐਟਮੀ ਬੰਬ ਚੱਲਣੇ ਨੇ, ਉਹਨਾਂ ਦੇ ਨਾਲ ਤੁਸੀਂ ਬੋਲੇ ਹੋ ਜਾਣਾ ਹੈ, ਅੰਨੇ ਹੋ ਜਾਣਾ, ਉਹਦੇ ਧੂਏ ਦੇ ਨਾਲ ਮਰ ਮੁੱਕ ਜਾਣਾ। ਉਹ ਕੋਈ ਸਿਮਰਨ ਕਰਨ ਦਾ ਸਮਾਂ ਹੈ? ਇਹਨੂੰ ਪੁੱਛਿਓ ਬਲਕੌਰ ਸਿੰਘ ਨੂੰ ਵੀ ਜਦੋਂ ਜੰਗਾਂ ਲੱਗੀਆਂ ਉਦੋਂ ਮਰ ਹੀ ਜਾਣਾ ਕਿ ਬਚਣਗੇ? ਸਤਿਗੁਰਾਂ ਦੇ ਬਚਨ ਨੇ ਵੀ ਜਿਹੜੇ ਗੁਰੂ ਦੇ ਨਾਮ ਨਾਲ ਗੁਰੂ ਦੀ ਸ਼ਰਨ ਦੇ ਵਿੱਚ ਰਹਿਣਗੇ, ਉਹ ਬੰਬਾਂ ਵੀ, ਗੋਲੀਆਂ 'ਚ ਵੀ, ਇਹਨਾਂ ਆਕਸੀਜਨਾਂ ਤੋਂ ਵੀ ਬਚ ਜਾਣਗੇ, ਐਟਮੀ ਬੰਬਾਂ ਤੋਂ ਵੀ ਬਚ ਜਾਣਗੇ। ਤੇ ਉਹਨੇ ਬੁੱਢੇ ਨੇ ਤਾਂ ਕਹਿਣਾ ਵੀ ਆਪਾਂ ਨਹੀਂ ਬਚ ਸਕਦੇ, ਜਦੋਂ ਇਹ ਇਹੋ ਕੁਛ ਹੋ ਗਿਆ ਸਾਰੀ ਦੁਨੀਆ ਮਰੂਗੀ। ਤਾਂ ਸਾਰੀ ਦੁਨੀਆ ਤਬਾਹ ਕਦੀ ਨਹੀਂ ਹੁੰਦੀ ਹੈਗੀ। ਕਦੀ ਮਨੂਵਾਦ ਵੱਧਦਾ, ਕਦੀ ਮਨੂਵਾਦ ਵੱਧਦਾ। ਸੋ ਪਹਿਲਾਂ ਮਨੂਵਾਦ ਜ਼ਿਆਦਾ ਸੀਗਾ, ਹੁਣ ਮਨੂਵਾਦ ਜ਼ਿਆਦਾ, ਫਿਰ ਅੱਗੇ ਉਹੀ ਗੱਲ ਹੋਣੀ ਹੈ 12-12 ਕੋਹ ਤੇ ਦੀਵੇ ਵਾਲੀ। ਸੋ ਮੇਰੇ ਉਹਦੀਆਂ ਵੀਡੀਓ ਦੇਖ ਦੇਖ ਕੇ ਮੈਂ ਵੀ ਅੱਕ ਚੁੱਕਾ ਸੀ। ਮੇਰੀ ਆਦਤ ਨਹੀਂ ਹੈਗੀ ਕਿ ਵੀਡੀਓ ਬਣਾਵਾਂ ਪਾਵਾਂ। ਮੈਂ ਇਹੋ ਜਿਹੀ ਵੀਡੀਓ, ਮੇਰਾ ਪੂਰਾ ਚੈਨਲ ਦੇਖ ਲਿਓ, ਮੈਂ ਨਹੀਂ ਪਾਉਂਦਾ। ਮੈਂ ਇਹੋ ਜਿਹੀ ਕੋਈ ਵੀਡੀਓ ਨਹੀਂ ਪਾਉਂਦਾ ਜਿਹੜੀ ਕਿਸੇ ਨੂੰ ਲਾ ਕੇ ਗੱਲ ਕੀਤੀ ਹੋਵੇ ਤੇ ਆਪਣੇ ਵਿਊਆਂ ਦੇ ਚੱਕਰ 'ਚ। ਇਹ ਵੀ ਮੈਂ ਆਪਣੇ ਵਿਊਆਂ ਦੇ ਚੱਕਰ 'ਚ ਨਹੀਂ ਕੀਤੀ, ਪਰ ਮੇਰੇ ਤੋਂ ਰਿਹਾ। ਮੈਂ ਕਿਹਾ ਵੀ ਇਹ ਟੌਪਿਕ 'ਤੇ ਅੱਜ ਮੈਂ ਜ਼ਰੂਰ ਪਾਵਾਂਗਾ ਵੀ ਮੇਰੇ ਵੀਰ ਜਿਹੜੇ ਯੰਗ ਵੀਰ ਨੇ, ਨੌਜਵਾਨ ਨੇ, ਉਹ ਇਹਨਾਂ ਚੀਜ਼ਾਂ ਨੂੰ ਨਾ ਸੁਣਨ, ਔਰ ਜੇ ਸੁਣਨ ਵੀ ਤਾਂ ਉਹਨਾਂ ਨੂੰ ਉੱਥੇ ਗਿਆਨ ਦੇ ਵਿੱਚ ਵੀ ਹੈ, ਵਾਕਈ ਗੁਰੂ ਨਹੀਂ ਹੁੰਦਾ। ਚੰਗੇ ਮਾੜੇ ਕਮੈਂਟ ਵੀ ਨਾ ਕਰਿਆ ਕਰੋ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਦਾ ਕੰਮ ਬਣਦਾ। ਤੁਸੀਂ ਮਾੜਾ ਕਮੈਂਟ ਕਰੋ ਤਾਂ, ਚੰਗਾ ਕਰੋ ਤਾਂ, ਵਿਊ ਤੁਹਾਡਾ ਮਿਲ ਜਾਂਦਾ ਤਾਂ। ਸੋ ਅੱਗੇ ਤੁਹਾਡੀ ਮਰਜ਼ੀ ਹੈ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ, ਮੈਨੂੰ ਵੀ ਕਮਲੇ ਰਮਲੇ ਨੂੰ ਬਖਸ਼ੇ। ਜੇ ਕੋਈ ਮੇਰੇ ਤੋਂ ਭੁੱਲਣਾ ਚੁੱਕਣਾ ਹੋ ਗਈ ਹੋਵੇ, ਜੇ ਮੈਂ ਕੋਈ ਜਿੰਨੇ ਵੀ ਗੱਲਾਂ ਬਾਤਾਂ ਤੁਹਾਡੇ ਨਾਲ ਵਚਨ ਵਿਚਾਰ ਸਾਂਝੇ ਕੀਤੇ ਨੇ, ਜੇ ਕਿਸੇ ਵੀਰ ਨੂੰ ਭੈੜੀ ਲੱਗੀ ਹੋਵੇ ਤੇ ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਬਾਕੀ ਮੇਰੇ ਦਿਲ ਦੇ ਵਿੱਚ ਸੀ ਉਹ ਮੈਂ ਕਹਿ ਤੀ, ਤੇ ਦਿਲ ਦੀ ਗੱਲ ਆਪਾਂ ਨੂੰ ਕਹਿ ਦੇਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।